ਜਿੰਮੇ ਕੀ ਤੁਹਾਨੂੰ ਪਤਾ ਹੈ ਕਿ ਅਮਰਿਤਪਾਲ ਸਿੰਘ ਮੈਰੋ ਨੇ ਜਿਹੜੀ ਅਵਾਰਨਿੰਗ ਦਿੱਤੀ ਹੈ ਕੰਟੈਂਟ ਕ੍ਰੀਏਟਰਸ ਨੂੰ ਜੋ ਕਿ ਜਿਹੜਾ ਗਲਤ ਤਰੀਕੇ ਦਾ ਕੰਟੈਂਟ ਆਪਣਾ ਸੋਸ਼ਲ ਮੀਡੀਆ ਤੇ ਪੋਸਟ ਕਰਦੇ ਨੇ ਇਸ ਦੇ ਵਿੱਚ ਇੱਕ ਵੀਡੀਓ ਬਾਹਰ ਨਿਕਲ ਕੇ ਆਂਦੀ ਹੈ ਜੋ ਕਿ ਨਿਹੰਗ ਸਿੰਘ ਜੀ ਦੀ ਹੈ ਉਹ ਅਮਰਿਤਪਾਲ ਸਿੰਘ ਮੈਰੋ ਦੇ ਬਾਰੇ ਗੱਲ ਕਰਦੇ ਹੋਏ ਕਹਿ ਰਹੇ ਨੇ ਕਿ ਜੋ ਵੀ ਅਮਰਿਤਪਾਲ ਨੇ ਕੀਤਾ ਉਹ ਬਹੁਤ ਹੀ ਗਲਤ ਕੀਤਾ ਤੇ ਜੇਕਰ ਕਿਸੇ ਵੀ ਹੋਰ ਕੰਟੈਂਟ ਕ੍ਰੀਏਟਰ ਨੂੰ ਐਦਾਂ ਦੀ ਕਾਲ ਜਾਂ ਧਮਕੀ ਆਉਂਦੀ ਹੈ ਜਾਂ ਫਿਰ ਉਸਦੇ ਸਾਥੀ ਦੀ ਧਮਕੀ ਜਾਂ ਕਾਲ ਆਉਂਦੀ ਹੈ ਤਾਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਨੇ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਜਿਹੜੀ ਪ੍ਰੋਪਰ ਸਿਕਿਉਰਿਟੀ ਵੀ ਦਿੱਤੀ ਜਾਏਗੀ ਇਸ ਦੇ ਨਾਲ ਨਾਲ ਉਹਨਾਂ ਨੇ ਸਰਕਾਰ ਨੂੰ ਵੀ ਜਿਹੜੀ ਬੇਨਤੀ ਕੀਤੀ ਹੈ ਕਿ ਜਿਹੜਾ ਅਮਰਿਤਪਾਲ ਮਹਿਰੋ ਹੈ ਉਸ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਹੋਰ ਵੀ ਲੋਕ ਨੇ ਜੋ ਕਿ ਆਮ ਜਨਤਾ ਨੂੰ ਪਰੇਸ਼ਾਨ ਕਰਦੇ ਨੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ ਇੱਕ ਪੰਜਾਬ ਦੇ ਵਿੱਚ ਇੱਕ ਬੱਚੀ ਦਾ ਇੱਕ ਕੁੜੀ ਦਾ ਕਮਲਕੌਰ ਭਾਬੀ ਜੀ ਦਾ ਨਾਮ ਹੈ ਜਦ ਕਿ ਗੁਰਮਤ ਵਿੱਚ ਭਾਬੀ ਸ਼ਬਦ ਪ੍ਰਵਾਨ ਨਹੀਂ ਹੈ ਉਹਦਾ ਮਰਡਰ ਹੋਇਆ ਤੇ ਨਾਲ ਹੀ ਅਮਰਿਤਪਾਲ ਸਿੰਘ ਮਹਿਰੋ ਵੱਲੋਂ ਇੱਕ ਵੀਡੀਓ ਜਾਰੀ ਕਰੀ ਗਈ ਹੈ ਕਿ ਜਿਹਦੇ ਵਿੱਚ ਅਜੇ ਵੀ ਉਹ ਪੰਜਾਬ ਦੇ ਬੱਚਿਆਂ ਨੂੰ ਪੰਜਾਬ ਦੀਆਂ ਧੀਆਂ ਨੂੰ ਪੰਜਾਬ ਦੀਆਂ ਕੁੜੀਆਂ ਨੂੰ ਧਮਕਾਉਂਦਾ ਪਿਆ ਤੇ ਮਹਿਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਤੇ ਨਾਲ ਹੀ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਤੁਸੀਂ ਕਿੰਨੇ ਕੁ ਹੋਰ ਅਜੇ ਬੱਚੇ ਮਰਾਉਣੇ ਨੇ ਇਹ ਜਿਹੜੇ ਬਾਣੇ ਦੇ ਅੰਦਰ ਇਹ ਗੈਂਗਸਟਰ ਨੇ ਨਾ ਕਿ ਇਹ ਗੁਰੂ ਦੇ ਸਿੱਖ ਨੇ ਗੁਰੂ ਦਾ ਇਹ ਕੀ ਬੋਲ ਰਿਹਾ ਹੈ ਗੁਰੂਦਾਸ ਸਿੰਘ ਬਿਹਾਰ ਦੇ ਲੋਕਾਂ ਨੂੰ ਬਿਹਾਰ ਦੀਆਂ ਕੁੜੀਆਂ ਬਾਰੇ ਬਿਹਾਰ ਨੂੰ ਉੱਤਰ ਪ੍ਰਦੇਸ਼ ਬਾਰੇ ਯੂਪੀ ਬਾਰੇ ਕਦੇ ਮਾੜਾ ਨਹੀਂ ਬੋਲ ਸਕਦਾ ਮੈਨਰ ਨੂੰ ਇਹ ਅਜੇ ਪਤਾ ਨਹੀਂ ਕਿ ਗੁਰੂ ਸਾਹਿਬ ਦਾ ਜਨਮ ਕਿੱਥੇ ਹੋਇਆ ਗੁਰੂ ਸਾਹਿਬ ਨੇ ਯੂਪੀ ਜਿਹੜਾ ਉੱਤਰ ਪ੍ਰਦੇਸ਼ ਹੈ ਉੱਥੇ ਮਾਤਾ ਗੁਜਰੀ ਨੇ ਆਪਣਾ ਗਰਭ ਵਿੱਚ ਆਏ ਤੇ ਬਿਹਾਰ ਦੇ ਪਟਨਾ ਸ਼ਹਿਰ ਦੇ ਵਿੱਚ ਜਾ ਕੇ ਮਾਤਾ ਗੁਜਰੀ ਦੇ ਘਰ ਉਹਨਾਂ ਦਾ ਜਨਮ ਹੋਣਾ ਹੋਇਆ ਤੂੰ ਹੁੰਦਾ ਕੌਣ ਹੈ ਬਲੈਕਮੇਲਰ ਹੈ ਤੂੰ ਤੂੰ ਹਮੇਸ਼ਾ ਲੋਕਾਂ ਨੂੰ ਡਰਾ ਧਮਕਾ ਕੇ ਆਪਣੀ ਜੀਵਨ ਲੀਲਾ ਬਤੀਤ ਕਰ ਰਿਹਾ ਹੋਰ ਕੀ ਕਰ ਰਿਹਾ ਹਮੇਸ਼ਾ ਤੈਨੂੰ ਕਮਲ ਕੌਰ ਭਾਬੀ ਜੀ ਦਾ ਨਾਮ ਉਹ ਬੱਚੀ ਦਾ ਜਿਹਦਾ ਅੱਜ ਮੜ ਹੋਇਆ ਮੈਨੂੰ ਬੜਾ ਦੁੱਖ ਲੱਗਿਆ ਕਿ ਪੰਜਾਬ ਦੀ ਇੱਕ ਕਿਸੇ ਵੀ ਉਹਦਾ ਆਪ ਦਾ ਜੀਵਨ ਸੀ ਉਹਦਾ ਆਪ ਦਾ ਕਿਰਦਾਰ ਸੀ ਸਾਨੂੰ ਕਿਸੇ ਦੇ ਕਿਰਦਾਰ ਤੋਂ ਜੀਵਨ ਤੋਂ ਕੁਝ ਨਹੀਂ ਲੈਣਾ ਤੈਨੂੰ ਕੱਲੀ ਕੱਲੀ ਦੀ ਰੀਲ ਯਾਦ ਆ ਕਦੋਂ ਉਹ ਕੋਈ ਕੁੜੀ ਕਦੋਂ ਕੋਈ ਬੱਚੀ ਕੀ ਬੋਲਦੀ ਆ ਕਿਹੜੇ ਕੱਪੜੇ ਪਾਉਂਦੀ ਆ ਕਦੋਂ ਉਹ ਆਪਣੇ ਅੰਗ ਦਿਖਾਉਂਦੇ ਨੇ ਤੁਸੀਂ ਕੱਲੀ ਕੱਲੀ ਦੀ ਰੀਲ ਫੋਲਦੀਆਂ ਦੇ ਨੇ ਉਦੋਂ ਤੁਸੀਂ ਵੀ ਦੇਖਦੇ ਹੋ ਅੱਜ ਉਹ ਬੱਚੀ ਮਰ ਗਈ ਅੱਜ ਤੂੰ ਫੇਰ ਕੁਝ ਅਜਿਹੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਵੀਡੀਓ ਬਣਾ ਰਿਹਾ ਹੈ ਜਿਹੜੇ ਪੰਜਾਬ ਨੂੰ ਤੋੜਨ ਵਾਲੇ ਨੇ ਜਿਨ੍ਹਾਂ ਨੂੰ ਹਮੇਸ਼ਾ ਪੰਜਾਬ ਵਿੱਚ ਅੱਗ ਲਾਉ ਗੱਲਾਂ ਪਸੰਦ ਨੇ ਤੈਨੂੰ ਪੁੱਛਿਆ ਜਾਵੇ ਛੇਤਰ ਮਾਰ ਕੇ ਕਿ ਇਸ ਬੱਚੀ ਦਾ ਕਤਲ ਕਿਹਨੇ ਕੀਤਾ ਤੇ ਇਹਦੀ ਅਰੈਸਟ ਹੋਣੀ ਬਹੁਤ ਜ਼ਰੂਰੀ ਹੈ ਨਾਲ ਹੀ ਮੈਂ ਇੱਕ ਇਹ ਵੀ ਕਹਾਂ ਕਿ ਅਜਿਹੇ ਲੋਕਾਂ ਨੂੰ ਕੋਈ ਦੁਕਾਨ ਨਹੀਂ 4 ਲੱਖ ਪਲੱਸ ਉਸ ਬੱਚੀ ਦੇ ਫੋਲੋਅਰ ਦੇ ਮੈਂ ਅਜੀਬ ਦਾ ਅਕਾਊਂਟ ਚੈੱਕ ਕੀਤਾ ਜਿਹਦੇ ਵਿੱਚ 4 ਲੱਖ ਤੋਂ ਵੱਧ ਲੋਕ ਉਹਨੂੰ ਪਸੰਦ ਕਰਨ ਵਾਲੇ ਨੇ ਕਿਉਂਕਿ ਉਹਨਾਂ ਦਾ ਆਪ ਦਾ ਜ਼ਮੀਰ ਹੈ ਅੱਜ ਫਿਲਮਾਂ ਵਾਲਿਆਂ ਨਾਲ ਕਦੇ ਤੂੰ ਕਦੇ ਕਿਸੇ ਨਾਲ ਘੁੰਮਦਾ ਨਜ਼ਰ ਆਉਣਾ ਹੈ ਕਦੇ ਤੂੰ ਚੌੜਾ ਹੋ ਕੇ ਕਿਸੇ ਦੇ ਨਾਲ ਘੁੰਮਦਾ ਹੁੰਦਾ ਹੈ ਤੈਨੂੰ ਕੋਈ ਦਿਹਾੜੀ ਨਾ ਲੈ ਕੇ ਜਾਵੇ ਤੈਨੂੰ ਕੋਈ 500 ਰੁਪਏ ਮਜ਼ਦੂਰੀ ਤੇ ਨਾ ਲੈ ਕੇ ਜਾਵੇ ਉਹ ਮਾੜਾ ਮੋਟਾ ਸ਼ਰਮਕਸਰਪ ਤੇਰੇ ਇੱਕ ਬਾਣਾ ਪਾਇਆ ਜਿਹਦਾ ਤੂੰ ਨਜਾਇਜ਼ ਫਾਇਦਾ ਚੁੱਕਦਾ ਜਦੋਂ ਤੂੰ ਅਦਰ ਸਟੇਟਾਂ ਦੀਆਂ ਕੁੜੀਆਂ ਦੀਆਂ ਅਦਰੇ ਸਟੇਟਾਂ ਦੇ ਵਿੱਚ ਜਾ ਕੇ ਲੋਕਾਂ ਦੀ ਹਮਦਰਦੀ ਲੈਣ ਵਾਸਤੇ ਮਿੰਟ ਵਿੱਚ ਪਹੁੰਚ ਜਾਣਾ ਅੱਜ ਤੂੰ ਬਿਹਾਰ ਤੇ ਜੂਪੀ ਬਾਰੇ ਮਾੜਾ ਬੋਲਿਆ ਤੇ ਤੇਰੇ ਵਰਗਿਆਂ ਨੂੰ ਛਿੱਤਰ ਮਾਰ ਕੇ ਪੰਜਾਬ ਪੁਲਿਸ ਨੂੰ ਪੁੱਛਣਾ ਚਾਹੀਦਾ ਅੱਜ ਬੱਖ-ਬੱਖ ਲੋਕਾਂ ਨੂੰ ਮੈਂ ਇਹੀ ਕਹਾਂਗਾ ਅਗਰ ਅਮਰਤਪਾਲ ਮੈਰੋ ਕਿਸੇ ਨੂੰ ਡਰਾਉਂਦਾ ਜਾਂ ਧਮਕਾਉਂਦਾ ਉਹਨੂੰ ਕੋਈ ਦੁਕਾਨ ਨਹੀਂ ਉਹ ਦਾਸ ਨਾਲ ਕੰਟੈਕਟ ਕਰੇ ਅਗਰ ਇਹਦੀ ਕਿਸੇ ਨੂੰ ਧਮਕੀ ਆਉਂਦੀ ਆ ਜਾਂ ਕਾਲ ਆਉਂਦੀ ਆ ਦਾਸ ਤੁਹਾਡੇ ਨਾਲ ਖੜਾ ਮੈਂ ਕਿਸੇ ਦੀ ਅਸ਼ਲੀਲਤਾ ਨੂੰ ਦੇਖਦਾ ਹੀ ਨਹੀਂ ਆ ਨਾ ਹੀ ਮੈਨੂੰ ਕਿਸੇ ਦੀਆਂ ਵੀਡੀਓ ਦੇਖਣ ਦੀ ਜ਼ਰੂਰਤ ਹੈ ਤੁਹਾਡਾ ਆਪਣਾ ਮੇਰੀਆਂ ਭੈਣਾਂ ਦਾ ਬੱਚਿਆਂ ਦਾ ਕਿਰਦਾਰ ਹੈ ਲੇਕਿਨ ਮੈਂ ਆਪਣਾ ਪ੍ਰਚਾਰ ਕਰਾਂਗਾ ਬਟ ਮੈਂ ਕਿਸੇ ਨੂੰ ਡਰਾ ਕੇ ਧਮਕਾ ਕੇ ਮਾਰ ਕੇ ਇਸ ਨੂੰ ਨੂੰ ਭੁੱਲੇ ਭਟਕੇ ਰਾਸਤੇ ਤੋਂ ਲੈ ਕੇ ਨਹੀਂ ਆ ਸਕਦਾ ਗੁਰੂ ਦਾ ਸਿੱਖ ਹਮੇਸ਼ਾ ਪਿਆਰ ਵੰਡਦਾ ਹੈ ਅਮਰਤਪਾਲ ਮਹਿਰੋ ਕਿਸੇ ਨੂੰ ਵੀ ਡਰਾਉਂਦਾ ਧਮਕਾਉਂਦਾ ਕਿਸੇ ਨੂੰ ਕਾਲ ਕਰਕੇ ਚੈਲੰਜ ਕਰਦਾ ਦਾਸ ਨਾ ਤੁਸੀਂ ਕੰਟੈਕਟ ਕਰੋ ਤੇ ਮੈਂ ਮਾਜੋਗ ਡੀਜੀਪੀ ਸਾਹਿਬ ਨੂੰ ਤੇ ਨਾਲ ਹੀ ਭਗਵੰਤ ਮਾਨ ਜੀ ਨੂੰ ਕਹਾਂਗਾ ਕਿ ਇਹਨਾਂ ਨੂੰ ਚੱਕ ਕੇ ਅੰਦਰ ਡੱਕੋ ਇਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਤੇ ਨਾਲ ਹੀ ਸਾਡੇਆਂ ਸਿੱਖਾਂ ਦਾ ਜਿਹੜਾ ਬਾਹਰ ਬਦਨਾਮ ਕਰ ਰਹੇ ਨੇ ਇਹ ਬਾਣੇ ਨੂੰ ਬਦਨਾਮ ਕਰ ਰਹੇ ਨੇ ਇਹ ਨਫ਼ਰਤ ਪਲਾ ਰਹੇ ਨੇ ਕਿਆ ਗੁੰਡਾ ਕਰਦੀ ਆ ਤੇਰੇ ਕੋਲ ਤੂੰ ਜਦ ਮਰਜੀ ਇਹਨਾਂ ਨੂੰ ਧਮਕਾ ਲਓ ਜਦ ਮਰਜੀ ਡਰਾ ਲਓ ਇਹ ਤੇਰਾ ਕੰਮ ਹੁਣ ਨਹੀਂ ਚੱਲਣਾ ਜੇ ਕੋਈ ਅਮਰਤਪਾਲ ਮੈਰੋ ਕਿਸੇ ਨੂੰ ਪਰੇਸ਼ਾਨ ਕਰਦਾ ਦਾਸ ਨਾਲ ਕੰਟੈਕਟ ਕਰੋ ਤੇ ਨਾਲ ਹੀ ਮੰਗ ਕਰਨਾ ਤੇ ਇਹਦੇ ਅੰਗੇਸਟ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਆ ਜਿੱਥੇ ਅੱਜ ਪੂਰਾ ਦੇਸ਼ ਉਸ ਦੁੱਖ ਦੇ ਵਿੱਚ ਅੱਜ ਕਈਆਂ ਦੇ ਘਰ ਚਿਰਾਗ ਬੁਝੇ ਨੇ ਅੱਜ ਇੱਕ ਭੈਣ ਅਗਰ ਦੁਨੀਆ ਤੋਂ ਗਈ ਆ ਉਹਦਾ ਕਤਲ ਹੋਇਆ ਪੰਜਾਬ ਦੇ ਵਿੱਚ ਇਹ ਸਾਡੇ ਵਾਸਤੇ ਦੁੱਖ ਦੀ ਗੱਲ ਹੈ ਜਿੱਥੇ ਅਹਮਦਾਬਾਦ ਵਿੱਚ ਉਸ ਜਹਾਜ਼ ਦੇ ਵਿੱਚ ਬੇਅੰਤ ਸਾਡੇ ਭੈਣ ਭਾਈ ਅੱਜ ਇਸ ਸੰਸਾਰ 'ਚ ਨਹੀਂ ਮੈਂ ਉਤੇ ਵੀ ਦੁੱਖ ਜाहਰ ਕਰਦਾ ਪਰ ਅਮਰਤਪਾਲ ਮੈਰੋ ਨੇ ਅੰਗੇਸਟ ਸਖਤ ਤੇ ਸਖਤ ਕਾਰਵਾਈ ਕਰਨ ਦੀ ਮੈਂ ਮੰਗ ਰੱਖਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ